ਲੇਕਿਨ ਕਈ ਵਾਰੀ ਇਸ਼ੂਜ਼ ਇਸ ਤਰ੍ਹਾਂ ਦੇ ਆ ਜਾਂਦੇ ਨੇ ਕਿ ਪ੍ਰੈਸ ਨਾਲ ਇੰਟਰੈਕਟ ਕਰਨਾ ਮਜਬੂਰੀ ਬਣ ਜਾਂਦੀ ਹੈ ਜਾਂ ਜ਼ਰੂਰੀ ਹੋ ਜਾਂਦਾ ਹੈ। ਕੱਲ੍ਹ ਲੁਧਿਆਣਾ ਵੈਸਟ ਦੀ ਚੋਣਾਂ ਦੇ ਵਿੱਚ ਵੋਟਾਂ ਪੈਣ ਵਾਲੀਆਂ ਨੇ। ਸਭ ਤੋਂ ਪਹਿਲਾਂ ਤੇ ਅਸੀਂ ਸਾਰੇ ਵੋਟਰਸ ਨੂੰ ਇਹ ਅਪੀਲ ਕਰਾਂਗੇ ਕਿ ਵੋਟ ਕਰਨ ਜ਼ਰੂਰ ਜਾਣ। ਸਾਰੇ ਵੋਟਰਸ ਵੋਟ ਕਰਨ ਜ਼ਰੂਰ ਜਾਣ, ਇਹ ਸਾਡੀ ਸਾਰੇ ਵੋਟਰਸ ਨੂੰ ਅਪੀਲ। ਦੂਸਰਾ, ਠੀਕ ਹੈ, ਸਾਡਾ ਚੁਣਾਵ ਪ੍ਰਚਾਰ ਦਾ ਸਮਾਂ ਨਿਕਲ ਗਿਆ ਔਰ ਅਖੀਰਲੇ 2 ਦਿਨ ਅਸੀਂ ਸਾਰੇ ਸਮਝਦੇ ਹਾਂ ਕਿ ਬੜੇ ਕ੍ਰੂਸ਼ੀਅਲ ਹੁੰਦੇ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਵਾਸਤੇ, ਸਾਰੇ ਕੰਟੈਸਟੈਂਟਸ ਵਾਸਤੇ। ਔਰ ਉਸ ਤੋਂ ਵੀ ਜ਼ਿਆਦਾ ਰਿਸਪੌਂਸਿਬਿਲਟੀ ਐਡਮਿਨਿਸਟ੍ਰੇਸ਼ਨ ਦੀ ਹੁੰਦੀ ਹੈ ਕਿ ਚੋਣ ਫ੍ਰੀ ਐਂਡ ਫੇਅਰ ਹੋਵੇ ਔਰ ਕਿਸੇ ਤਰ੍ਹਾਂ ਦਾ ਵੀ ਵੋਟਰਸ ਨੂੰ ਡਰਾਣਾ, ਧਮਕਾਣਾ, ਲੁਭਾਣਾ ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਕਿਸੇ ਵੀ ਕੈਂਡੀਡੇਟ ਵਾਸਤੇ ਉਹ ਨਹੀਂ ਚਾਹੀਦਾ ਔਰ ਉਸ ਨੂੰ ਇਨਸ਼ੋਰ ਕਰਨਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ। ਲੇਕਿਨ ਮੈਂ ਬੜੇ ਦੁੱਖ ਨਾਲ ਕਹਿਣਾ ਪਿਆ, ਇਸ ਚੁਣਾਵ ਨੂੰ ਪ੍ਰਭਾਵਿਤ ਕਰਨ ਵਾਸਤੇ ਹਰ ਤਰ੍ਹਾਂ ਦਾ ਹਥਕੰਡਾ ਅਪਣਾਇਆ ਜਾ ਰਿਹਾ ਹੈ ਔਰ ਐਸਾ ਲੱਗਦਾ ਹੈ ਕਿ ਜਿਹੜੀ ਸਰਕਾਰ ਪਿਛਲੇ 3 ਮਹੀਨਿਆਂ ਤੋਂ ਲੁਧਿਆਣਾ ਵੈਸਟ 'ਚ ਆ ਕੇ ਬੈਠੀ ਹੋਈ ਸੀ, ਉਸ ਨੇ ਆਪਣੀ ਹਾਰ ਸਵੀਕਾਰ ਕਰ ਦਿੱਤੀ ਹੈ। ਕਿਉਂਕਿ ਜਦੋਂ ਬੰਦਾ ਓਛੇ ਹਥਕੰਡੇ ਅਪਣਾਉਣ ਲੱਗ ਪਵੇ, ਇਹ ਉਦੋਂ ਹੀ ਹੁੰਦਾ ਜਦੋਂ ਉਹਨੂੰ ਸਭ ਕੁਝ ਖੁੱਸਦਾ ਦਿਖੇ। ਕੱਲ੍ਹ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਫੋਟੋਗ੍ਰਾਫ ਸੋਸ਼ਲ ਮੀਡੀਆ ਤੋਂ ਆਈਆਂ ਨੇ, ਕਿਸ ਤਰੀਕੇ ਦੇ ਨਾਲ ਇਹਦੇ 'ਚ ਆਪ ਕੈਂਡੀਡੇਟ ਦੇ ਫੋਟੋਜ਼ ਵੀ ਹੈਗੀਆਂ ਨੇ, ਕਿਸ ਤਰੀਕੇ ਦੇ ਨਾਲ
ਆਂਚਲ ਨੀਚੇ ਕਰਕੇ ਫੇਸ।
ਇਹ ਵੰਡਿਆ ਜਾ ਰਿਹਾ ਹੈ। ਇਹਦੇ 'ਚ
ਦੋਸਤੋ, ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਤੁਹਾਨੂੰ ਪਤਾ ਵੀ ਇਲੈਕਸ਼ਨ ਆਖਰੀ ਪੜਾਅ ਤੇ ਆ ਔਰ ਕੱਲ VOTING ਹੋਣੀ ਆ ਔਰ ਉਹਦੇ ਵਿੱਚ ਜੋ ਜੋ ਅੱਜ ਹੋ ਰਿਹਾ, ਸਰਕਾਰ ਵੱਲੋਂ ਕਿਸ ਢੰਗ ਦੇ ਨਾਲ ਸਰਕਾਰੀ ਤੰਤਰ ਦਾ ਦੁਰਵਰਤੋਂ ਹੋ ਰਹੀ ਹੈ, ਕਿਸ ਢੰਗ ਦੇ ਨਾਲ ਲੋਕਾਂ ਨੂੰ ਦਬਾਇਆ ਔਰ ਧਮਕਾਇਆ ਔਰ ਡਰਾਇਆ ਜਾ ਰਿਹਾ, ਉਹ ਸਾਰੀ ਗੱਲ ਤੁਹਾਡੇ ਨਾਲ ਰੱਖਣ ਲਈ ਸਾਡੇ 'ਚ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੇਸ਼ ਦੇ ਜਨਰਲ ਸੈਕਟਰੀ ਅਨਿਲ ਸਰੀਨ ਜੀ ਮੌਜੂਦ ਨੇ। ਉਹਨਾਂ ਦੇ ਨਾਲ ਡਾਕਟਰ ਕਮਲਜੀਤ ਸੋਈ ਜੀ ਸਾਡੇ ਪ੍ਰਵਕਤਾ, ਬੱਲੇਵਾਲ ਸਾਹਿਬ ਸਾਡੇ ਪ੍ਰਵਕਤਾ ਪ੍ਰਦੇਸ਼ ਦੇ, ਮੇਰੇ ਜਨਰਲ ਸੈਕਟਰੀ ਨਰਿੰਦਰ ਸਿੰਘ ਮੱਲੀ ਜੀ, ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ, ਵਾਈਸ ਪ੍ਰਧਾਨ ਡਾਕਟਰ ਨਿਰਮਲ ਨਈਅਰ ਜੀ, ਅਰੋੜਾ ਜੀ, ਰਾਜਨ ਜੀ, ਇਹ ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਅਨਿਲ ਸਰੀਨ ਜੀ ਨੂੰ ਤੁਹਾਡੇ ਨਾਲ ਗੱਲਬਾਤ ਕਰਨਗੇ।
ਲੈਵਲ ਪਲੇਇੰਗ ਫੀਲਡ ਹੋਵੇ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝੇਗਾ ਔਰ ਇਲੈਕਸ਼ਨ ਕਮਿਸ਼ਨ ਵਿਸ਼ੇਸ਼ ਰੂਪ ਦੇ ਵਿੱਚ ਇਸ ਚੁਣਾਵ ਦੇ ਉੱਤੇ ਧਿਆਨ ਰੱਖੇਗਾ।
ਵਿਸ਼ਵਾਸ ਤੋਂ ਇਲਾਵਾ ਗਰਾਊਂਡ ਲੈਵਲ ਤੇ ਕੋਈ ਤਿਆਰੀ ਵੀ ਕਰਨੀ ਪਏਗੀ, ਕੀ ਲੱਗ ਰਿਹਾ ਹੈ?
ਤਿਆਰੀ ਤਾਂ ਹਰ ਪੋਲੀਟੀਕਲ ਪਾਰਟੀ ਕਰਦੀ ਹੈ, ਅਸੀਂ ਵੀ ਕੀਤੀ ਹੈ ਕਿ ਅੱਛੇ ਤਰੀਕੇ ਨਾਲ ਅਸੀਂ ਲੋਕਾਂ ਨੂੰ ਰਿਕੁਐਸਟ ਕਰ ਸਕੀਏ ਕਿ ਵੀ ਵੋਟ ਪਾਉਣ ਜ਼ਰੂਰ ਜਾਣ। ਮੈਂ ਤੇ ਪ੍ਰੈਸ ਤੋਂ ਪਹਿਲਾਂ ਹੀ ਕਿਹਾ, I'm not appealing for any person. ਮੈਂ ਤੇ ਕਹਿ ਰਿਹਾ ਕਿ ਹਰ ਵੋਟਰ ਨੂੰ 19 ਤਰੀਕ ਨੂੰ ਵੋਟ ਪਾਉਣ ਜਾਣਾ ਚਾਹੀਦਾ। ਬਹੁਤ ਬਹੁਤ ਡੈਮੋਕ੍ਰੇਸੀ ਦਾ ਜਿਹੜੀ ਖੂਬਸੂਰਤੀ ਹੈਗੀ ਹੈ, ਉਸ ਨੂੰ ਕੁਝ ਪੋਲੀਟੀਕਲ ਪਾਰਟੀਆਂ ਜਿਹੜੀ ਹੈਗੀਆਂ ਨੇ ਐਕਸਪਲੋਇਟ ਕਰਦੀਆਂ ਨੇ। ਸੋ ਇਹ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਚਾਹੀਦਾ ਹੈ ਔਰ ਇਹੋ ਜਿਹੀਆਂ ਹਰਕਤਾਂ ਉਹੀ ਕਰਦੇ ਨੇ ਜਿਹਨਾਂ ਨੂੰ ਹਾਰ ਦਾ ਡਰ ਹੁੰਦਾ।
नहीं, वोटर्स में फिर क्या है, डर या लालच?
ਇਹਦੇ 'ਚ ਹਰ ਤਰ੍ਹਾਂ ਦੇ ਵੋਟਰਸ ਹੁੰਦੇ ਨੇ ਔਰ ਲਿਓਰਮੈਂਟ ਜਿਹੜੀ ਹੈਗੀ ਹੈ, ਇੱਕ ਹਿਊਮਨ ਵੀਕਨੈਸ ਹੈਗੀ ਹੈ।
ਸਰ, ਜਿਹੜੀ ਵੈਸਟ ਦੀ ਲੌਬੀ ਆ ਲਗਭਗ ਸਾਰੀ।
ਕਿਤੇ ਰਾਸ਼ਨ, ਕਿਤੇ ਵਾਸ਼ਿੰਗ ਮਸ਼ੀਨ, ਕਿਤੇ ਟੀਵੀ, ਦਾਰੂ ਦਾ ਤੇ ਕੋਈ ਹਿਸਾਬ ਹੀ ਕੋਈ ਨਹੀਂਗਾ। ਮੈਨੂੰ ਲੱਗਦਾ ਕਿ ਉਹਨੇ ਪੰਜਾਬ 'ਚ ਖਪਤ ਨਹੀਂ ਹੋਣੀ ਜਿੰਨੀ ਕੱਲ ਦੀ ਇਹ ਵੰਡਦੇ ਪਏ ਨੇ। ਔਰ ਜਿੱਥੇ ਵੀ ਲੋੜ ਹੈਗੀ, ਉੱਥੇ ਪੈਸੇ ਦੀ ਡਿਸਟ੍ਰੀਬਿਊਸ਼ਨ ਦੇ ਕੇਸਿਸ ਵੀ ਸਾਹਮਣੇ ਆਏ ਨੇ ਵੀ ਜਿਹਦੇ ਕੋਲ ਵੀ 10, 20, 50 ਵੋਟਾਂ ਹੈਗੀਆਂ, ਉਸ ਨੂੰ ਪੈਸੇ ਦਾ ਪ੍ਰਲੋਭਨ ਦਿੱਤਾ ਜਾ ਰਿਹਾ ਹੈ। ਤੇ ਇਹ ਸਾਰੀਆਂ ਚੀਜ਼ਾਂ ਕਿਉਂ? ਤੁਸੀਂ 3.5 ਸਾਲ ਤੋਂ ਕਹਿ ਰਹੇ ਹੋ ਕਿ ਅਸੀਂ ਬੜਾ ਇੱਕ ਅੱਛਾ ਕੰਮ ਕੀਤਾ ਹੈਗਾ, ਸਰਕਾਰ ਬੜੀ ਅੱਛੀ ਚਲਾਈ ਹੈ ਔਰ ਤੁਹਾਡਾ ਤੇ ਨਾਰਾ ਸੀ ਕੰਮ ਬੋਲਦਾ।
ਸੋ ਇਹ ਸਾਰੇ ਜਿਸ ਲੈਵਲ ਤੱਕ ਆਮ ਆਦਮੀ ਪਾਰਟੀ ਗਿਰ ਗਈ ਹੈ, ਇਹ ਸਾਫ਼ ਦਰਸਾਉਂਦਾ ਹੈ ਕਿ ਉਹਨਾਂ ਦੀ ਜ਼ਮੀਨ ਖਿਸਕ ਚੁੱਕੀ ਹੈ ਔਰ ਭਗਵੰਤ ਮਾਨ ਜੀ ਤੇ ਪਹਿਲੇ ਛੱਡ ਕੇ ਚਲੇ ਗਏ ਕੰਪੇਨ। ਔਰ ਇਹਦੇ ਨਾਲ ਨਾਲ ਮੈਂ ਐਡਮਿਨਿਸਟ੍ਰੇਸ਼ਨ ਨੂੰ ਚੇਤੰਨ ਕਰਨਾ ਚਾਹਾਂਗਾ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ 'ਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਨਾ ਸਿਰਫ ਜੁਆਇਨ ਕਰਾਏ ਨੇ, ਬਲਕਿ ਲੁਧਿਆਣੇ ਦੇ ਵਿੱਚ ਵੀ ਬਹੁਤ ਸਾਰੇ ਐਸੇ ਐਲੀਮੈਂਟਸ ਦੇਖੇ ਜਾ ਰਹੇ ਨੇ ਔਰ ਬਹੁਤ ਸਾਰੇ ਕੇਸਿਸ ਐਸੇ ਵੀ ਧਿਆਨ ਚ ਆਏ ਨੇ ਕਿ ਬਹੁਤ ਸਾਰੇ ਅਨਵਾਂਟਡ ਪਰਸਨ ਨੂੰ ਪੁਲਿਸ ਗਾਰਡਸ ਪ੍ਰੋਵਾਈਡ ਕੀਤੇ ਗਏ ਨੇ ਇਹਨਾਂ ਦਿਨਾਂ 'ਚ। ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ ਹੈ? ਜਿਹੜੇ ਆਫੀਸਰਸ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਫ੍ਰੀ ਐਂਡ ਫੇਅਰ ਪੋਲ ਕਰਾਉਣਾ, this is their constitutional responsibility. ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਔਰ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਪੋਲੀਟੀਕਲ ਪਾਰਟੀ ਦਾ ਏਜੰਟ ਦੇ ਰੂਪ ਵਿੱਚ ਕੰਮ ਕਰਾਇਆ ਜਾ ਰਿਹਾ ਹੈ। ਇਹ ਉਹਨਾਂ ਸਰਕਾਰੀ ਮੁਲਾਜ਼ਮਾਂ ਨੂੰ ਸੋਚਣ ਦੀ ਲੋੜ ਹੈ।
ਸਰੀਨ ਸਾਹਿਬ,
ਇਹ ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, ਨੌਕਰੀ ਤੁਹਾਡੀ ਤੁਸੀਂ ਕਰਨੀ ਹੈ।
ਸਰੀਨ ਸਾਹਿਬ।
ਉਸ ਤੋਂ ਬਾਅਦ ਜਦੋਂ ਚੁਣਾਵ ਹੋਏ 97 ਤੋਂ ਲੱਗ ਕੇ, ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਸੀਗਾ ਔਰ ਉਸ ਅਲਾਇੰਸ ਦੇ ਵਿੱਚ ਚੱਲਦੇ ਹੋਏ ਪਹਿਲਾਂ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਔਰ ਉਹਦੇ ਬਾਅਦ ਹਰੀਸ਼ ਰਾਏ ਢਾਂਡਾ ਜੀ, ਦੋ ਵਾਰੀ ਸੀਟ ਜਿੱਤ ਚੁੱਕੇ ਹਾਂ। ਔਰ ਉਹਦੇ ਬਾਅਦ ਜਿਹੜੇ ਹੁਣ ਰੀਸੈਂਟ ਅਸੀਂ ਅਕਾਲੀ ਦਲ ਨਾਲ ਅੱਡ ਹੋਏ ਹਾਂ, ਉਹਦੇ ਬਾਅਦ ਜਿਹੜਾ ਚੁਣਾਵ ਹੋਇਆ ਪਾਰਲੀਮੈਂਟ ਦਾ, ਜਿਹੜੇ ਅਸੀਂ ਇਕੱਲੇ ਲੜੇ ਹਾਂ, ਅਸੀਂ ਇਸ ਵੈਸਟ ਦੀ ਵਿਧਾਨ ਸਭਾ ਤੋਂ 45,000 ਵੋਟਾਂ ਲਿੱਤੀਆਂ ਨੇ ਔਰ ਬਾਕੀ ਪਾਰਟੀਆਂ ਨਾਲੋਂ, ਚਾਹੇ ਉਹ ਕਾਂਗਰਸ ਹੋਵੇ ਜਾਂ ਆਪ ਹੋਵੇ, ਨੀਅਰੈਸਟ ਕੈਂਡੀਡੇਟ ਸੀਗਾ, 16,000 ਤੋਂ ਵੱਧ ਦੀ ਜਿਹੜੀ ਕਿ ਸਾਡੀ ਲੀਡ ਸੀਗੀ। That's why we say ਕਿ BJP is going to win this election.
Sir, ਜਿਵੇਂ ਅਲਾਇੰਸ ਤਾਂ ਹੋ ਗਿਆ, ਲੇਕਿਨ 70% ਤੁਹਾਡੀ ਵੋਟ ਜਿਹੜੀ ਹਿੰਦੂਆਂ ਦੀ ਹੈ, ਫਿਰ ਵੀ ਜਿਹੜਾ ਸੀਟ ਸੀਗੀ ਬੀਜੇਪੀ ਦੇ ਦਿੰਦੀ ਸੀ ਅਕਾਲੀ ਦਲ ਨੂੰ, ਇਹ ਕਿਉਂ ਐਸਾ ਹੋ ਰਿਹਾ?
ਦੇਖੋ, ਉਹ ਉਸ ਵੇਲੇ ਦੇ ਅਲਾਇੰਸ ਦਾ ਇਸ਼ੂ ਸੀਗਾ, ਉਹ ਜੋ ਹੋ ਗਿਆ ਉਸ ਵੇਲੇ ਹੋ ਗਿਆ, ਨਾਓ ਬਾਈਗੋਨ।
ਵੈਸੇ ਸਰ, ਪੰਜਾਬ ਦੇ
ਇਹ ਕੰਸਟੀਟਿਊਸ਼ਨਲ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹ free and fair elections ensure ਕਰੇ, ਲੇਕਿਨ ਐਸਾ ਲੱਗਦਾ ਹੈ ਕਿ ਸਾਡੇ ਆਫੀਸਰਸ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਕੋਲੋਂ ਇਲੀਗਲ ਕੰਮ ਕਰਵਾਏ ਜਾ ਰਹੇ ਨੇ।
ਔਰ ਹਰ ਤਰ੍ਹਾਂ ਦਾ ਹਥਕੰਡਾ, ਲਿਓਰਮੈਂਟ ਹੋ ਗਈ, ਇੰਟੀਮੀਡੇਸ਼ਨ ਹੋ ਗਈ, ਡਰਾਣਾ ਧਮਕਾਣਾ ਹੋ ਗਿਆ, ਪ੍ਰਲੋਭਨ ਦੇਣਾ ਹੋ ਗਿਆ। ਜਿਸ ਵੱਡੇ ਪੈਮਾਨੇ ਤੇ ਆਮ ਆਦਮੀ ਪਾਰਟੀ ਇਹ ਕੰਮ ਕਰ ਰਹੀ ਹੈ, ਔਰ ਰਾਤੀ ਬਹੁਤ ਸਾਰੇ ਮੈਂ ਦੇਖਿਆ ਕਿ ਤੁਹਾਡੇ ਪੱਤਰਕਾਰ ਬੰਧੂ ਵੀ ਜਿਹੜੇ ਲੋਕ ਰਾਸ਼ਨ ਵੰਡ ਰਹੇ ਸੀ, ਉਹਨਾਂ ਦੇ ਮਗਰ ਮਗਰ ਭੱਜ ਰਹੇ ਸਨ। ਉਹਨਾਂ ਦੇ ਫੋਟੋਜ਼ ਔਰ ਪਿਕਚਰਸ ਤੁਸੀਂ ਵੀ ਕੈਪਚਰ ਕੀਤੀਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਨੂੰ ਤੁਰੰਤ ਬੰਦ ਕਰਾਉਣਾ ਪਏਗਾ। ਔਰ ਮੈਂ ਅਫਸਰਸ ਨੂੰ ਬੇਨਤੀ ਕਰਦਾ, ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਓ। ਇਹ ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, ਇਹ 15 ਮਹੀਨੇ ਰਹਿ ਗਏ ਸਰਕਾਰ ਦੇ, ਲੇਕਿਨ ਤੁਹਾਡੀ ਜੌਬ ਜਿਹੜੀ ਹੈਗੀ ਹੈ, ਤੁਹਾਡੀ ਨੌਕਰੀ ਜਿਹੜੀ ਹੈਗੀ ਹੈ, ਬਹੁਤ ਲੰਬੀ ਪਈ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਵਾਸਤੇ ਸਰਕਾਰੀ ਅਫਸਰ ਨੂੰ ਉਹਦਾ ਏਜੰਟ ਨਹੀਂ ਬਣਨਾ ਚਾਹੀਦਾ। ਸੋ ਮੈਂ ਬੇਨਤੀ ਕਰਾਂਗਾ ਇਲੈਕਸ਼ਨ ਕਮਿਸ਼ਨ ਨੂੰ ਕਿ ਹੋਰ ਸਖਤੀ ਦੇ ਨਾਲ ਇਲੈਕਸ਼ਨ ਕੋਡ ਨੂੰ ਇਨਫੋਰਸ ਕਰਨ ਔਰ ਜਿਹੜੇ ਵੀ ਆਫੀਸਰਸ ਆਪਣੀ ਡਿਊਟੀ 'ਚ ਕੁਤਾਹੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਚੁਣਾਵ ਨੂੰ ਪ੍ਰਭਾਵਿਤ ਕਰ, ਫ੍ਰੀ ਐਂਡ ਫੇਅਰ ਚੁਣਾਵ ਨੂੰ ਪ੍ਰਭਾਵਿਤ ਕਰਨ ਦਾ ਕੰਮ ਕਰ ਰਹੀਆਂ ਨੇ, ਉਹਨਾਂ ਦੇ ਖਿਲਾਫ ਵੀ ਇਮੀਡੀਏਟਲੀ ਸਖਤ ਐਕਸ਼ਨ ਕੀਤਾ ਜਾਣਾ ਚਾਹੀਦਾ ਹੈ। ਔਰ ਇਸ ਤਰ੍ਹਾਂ ਦੇ ਪ੍ਰਲੋਭਨ ਦੇ ਨਾਲ ਤੁਸੀਂ ਕੋਈ ਬਹੁਤੇ ਵੋਟਾਂ ਨਹੀਂ ਪਾ ਪਾਓਗੇ, ਲੇਕਿਨ ਤੁਸੀਂ ਮਾਹੌਲ ਖਰਾਬ ਕਰ ਰਹੇ ਹੋ ਚੁਣਾਵ ਦਾ। ਸੋ ਭਾਰਤੀ ਜਨਤਾ ਪਾਰਟੀ ਇਹ ਮੰਗ ਕਰਦੀ ਹੈ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਸਾਰੀਆਂ ਚੀਜ਼ਾਂ ਦਾ ਸਖਤ ਨੋਟਿਸ ਲਵੇ ਔਰ ਇਮੀਡੀਏਟ ਐਕਸ਼ਨ ਜਿਹੜਾ ਹੈਗਾ ਵਾ, ਜਿਹੜੇ ਵੀ ਕਲਪ੍ਰਿਟਸ ਹੈਗੇ ਨੇ, ਉਹਨਾਂ ਦੇ ਖਿਲਾਫ ਲਿੱਤਾ ਜਾਵੇ। ਕਰ ਰਹੇ ਹਾਂ ਅਸੀਂ, ਵਾਰਨਿੰਗ ਦੇਣੀ ਚਾਹੁੰਦੇ ਹਾਂ ਜਿਹੜੇ ਲੋਕ ਇਸ ਤਰ੍ਹਾਂ ਦੇ ਇਲੈਕਸ਼ਨ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ ਕਿ ਆਪ ਬਾਜ਼ ਆ ਜਾਓ ਇਹਨਾਂ ਹਰਕਤਾਂ ਤੋਂ।
ਸਰ, ਇੱਕ ਪਿਕਚਰ ਵਾਇਰਲ ਹੋ ਰਹੀ ਹੈ।
ਬਾਰੇ।
ਸਰ, ਇੱਕ ਪਿਕਚਰ ਵਾਇਰਲ ਹੋ ਰਹੀ ਹੈ ਸਰ ਆਮ ਆਦਮੀ ਪਾਰਟੀ ਦੇ ਨੇਤਾ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
No comments on that.
Sarin Sahib.